ਨਮਸਕਾਰ ਜੀ, welcome Samana Today news. E2 ਇਮੀਗ੍ਰੇਸ਼ਨ, ਤਹਿਸੀਲ ਰੋਡ ਸਮਾਣਾ, ਜੋ ਕਿ ਲੋਕਾਂ ਲਈ ਚਰਚਾ ਦਾ ਵਿਸ਼ਾ ਬਣ ਚੁੱਕਿਆ ਹੈ, ਜਿਨ੍ਹਾਂ ਵੱਲੋਂ ਅਕਸਰ ਬੱਚਿਆਂ ਦੇ ਵੀਜ਼ੇ ਲਗਵਾ ਕੇ ਉਹਨਾਂ ਦੇ ਸੁਪਨਿਆਂ ਨੂੰ ਪੂਰਾ ਕੀਤਾ ਗਿਆ ਹੈ। ਜਾਣਕਾਰੀ ਦਿੰਦਿਆਂ ਇਮੀਗ੍ਰੇਸ਼ਨ ਦੇ ਐਡਮਿਨ ਰਾਘਵ ਨੇ ਦੱਸਿਆ ਕਿ ਉਹਨਾਂ ਨੇ ਜਾਣਕਾਰ ਅਤੇ ਪਿੰਡ ਦੇ ਕਈ ਵਿਦਿਆਰਥੀਆਂ ਦੇ ਵੀਜ਼ੇ E2 ਇਮੀਗ੍ਰੇਸ਼ਨ ਵੱਲੋਂ ਲਗਾਏ ਗਏ ਹਨ। ਪਿਛਲੇ ਕੁਝ ਦਿਨ ਪਹਿਲਾਂ 35 ਫਾਈਲਾਂ ਲਗਾਈਆਂ ਗਈਆਂ ਸਨ, ਸਾਰਿਆਂ ਦੇ ਵੀਜ਼ੇ ਆ ਚੁੱਕੇ ਹਨ। ਅੱਜ ਉਹਨਾਂ ਦੇ ਮਾਤਾ-ਪਿਤਾ ਨੂੰ ਦਫ਼ਤਰ ਵਿੱਚ ਬੁਲਾ ਕੇ ਉਹਨਾਂ ਦੇ ਵੀਜ਼ੇ ਦਿੱਤੇ ਜਾ ਰਹੇ ਹਨ। ਹਰਦੀਪ ਸਿੰਘ ਧਰਮਗੜ੍ਹ, ਸੁਮਨਪ੍ਰੀਤ ਕੌਰ, ਰਵਿੰਦਰ ਸਿੰਘ ਧਨੌਰੀ ਆਦਿ ਨੇ ਦੱਸਿਆ ਕਿ ਸਾਡਾ ਬਿਨਾਂ ਆਈਲੈਟਸ, ਬਿਨਾਂ ਪੀਟੀਈ ਤੋਂ ਹੀ ਵੀਜ਼ਾ ਆਇਆ ਹੈ। ਉਹਨਾਂ ਕਿਹਾ ਕਿ ਹੋਰ ਲੋਕਾਂ ਨੂੰ ਵੀ ਇੱਥੇ ਆਉਣ ਦੀ ਸਲਾਹ ਦਿੰਦੇ ਹਾਂ। ਸੁਮਨਪ੍ਰੀਤ ਕੌਰ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ E2 ਇਮੀਗ੍ਰੇਸ਼ਨ ਕੋਲੋਂ ਫਾਈਲ ਲਗਵਾਈ ਸੀ, ਉਹਨਾਂ ਦਾ ਕੁਝ ਦਿਨ ਅੰਦਰ ਹੀ ਵੀਜ਼ਾ ਲੱਗ ਗਿਆ। ਉਹਨਾਂ ਵਿੱਚੋਂ ਇੱਕ ਲੜਕੀ ਦੱਸਿਆ ਕਿ ਉਸਦੇ 7 ਬੈਂਡ ਸਨ ਅਤੇ ਇੱਕ ਨੇ ਦੱਸਿਆ ਕਿ 5.5 ਬੈਂਡ। ਇਮੀਗ੍ਰੇਸ਼ਨ ਨੇ ਉਹਨਾਂ ਦਾ ਵੀ ਹਫ਼ਤੇ ਅੰਦਰ ਵੀਜ਼ਾ ਲਗਵਾ ਦਿੱਤਾ। ਜਿੱਥੇ ਇਹਨਾਂ ਵੱਲੋਂ E2 ਇਮੀਗ੍ਰੇਸ਼ਨ ਦਾ ਧੰਨਵਾਦ ਕੀਤਾ ਗਿਆ ਤੇ ਉੱਥੇ ਹੀ ਬੱਚਿਆਂ ਦੇ ਮਾਤਾ-ਪਿਤਾ ਨੇ E2 ਇਮੀਗ੍ਰੇਸ਼ਨ ਦੇ ਐਡਮਨ ਰਾਘਵ ਅਤੇ ਉਹਨਾਂ ਦੀ ਟੀਮ ਵੀਜ਼ਾ ਲਗਾਉਣ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਗਿਆ ਅਤੇ ਤੁਸੀਂ ਵੀ ਆਪਣੇ ਅਤੇ ਆਪਣੇ ਬੱਚਿਆਂ ਦਾ ਵੀਜ਼ਾ ਲਗਾਉਣ ਲਈ E2 ਇਮੀਗ੍ਰੇਸ਼ਨ ਜ਼ਰੂਰ ਆਓ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਮੇਰਾ ਨਾਮ ਹਰਦੀਪ ਸਿੰਘ ਜੀ।
ਹਰਦੀਪ ਸਿੰਘ, ਕਿੱਥੋਂ ਤੁਸੀਂ?
ਮੇਰਾ ਪਿੰਡ ਧਰਮਗੜ੍ਹ ਹੈ ਜੀ, ਸਮਾਣਾ ਸ਼ਹਿਰ।
ਸਮਾਣਾ ਸ਼ਹਿਰ।
ਹਾਂਜੀ।
ਕਿੱਥੋਂ ਤੁਸੀਂ, ਮਤਲਬ ਕਿ ਇੱਥੇ ਕਿੰਨੇ ਬੈਂਡ ਆਏ ਤੁਹਾਡੇ?
ਮੈਨੂੰ ਯੂਕੇ ਦਾ ਵੀ ਸਟੱਡੀ ਵੀਜ਼ਾ ਮਿਲਿਆ ਜੀ E2 ਇਮੀਗ੍ਰੇਸ਼ਨ ਤੋਂ। ਬਹੁਤ ਬਹੁਤ thank you E2 ਇਮੀਗ੍ਰੇਸ਼ਨ the, Raghav sir ਦਾ ਬਹੁਤ ਬਹੁਤ thank you. ਅਤੇ ਮੇਰੀ ਕੱਲ੍ਹ ਦੀ ਫਲਾਈਟ ਹੈ ਜੀ।
ਕੱਲ੍ਹ ਦੀ ਫਲਾਈਟ ਹੈ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਬਾਹਰ ਜਾ ਕੇ ਤੁਸੀਂ?
ਮੈਂ ਆਪਣੀ ਸਟੱਡੀ ਪੂਰੀ ਕਰਨਾ ਜੀ ਅਤੇ ਆਪਣੇ ਤਰੱਕੀ ਕਰਨਾ ਚਾਹੁੰਦਾ ਆਪਣੇ ਫਿਊਚਰ ਲਈ, ਅਤੇ ਮੈਂ ਸਾਰੇ ਸਟੂਡੈਂਟਸ ਨੂੰ ਵੀ ਗਾਈਡ ਕਰਦਾ, ਜਿਨ੍ਹਾਂ ਨੇ ਸਟੱਡੀ ਵੀਜ਼ਾ ਅਪਲਾਈ ਕਰਨਾ, ਉਹ ਜ਼ਰੂਰ E2 ਇਮੀਗ੍ਰੇਸ਼ਨ ਪਹੁੰਚੋ ਇੱਕ ਵਾਰ।
ਕੀ ਕਹਿੰਦੇ ਹੋ E2 ਆ ਕੇ ਉਰੇ ਜਿਹੜੀ ਸਟੱਡੀ ਤੁਸੀਂ ਕੀਤੀ ਹੈ, ਵੀ ਬਹੁਤ ਵਧੀਆ ਇੱਥੇ ਕੰਮ ਹੋ ਰਿਹਾ?
ਹਾਂਜੀ। ਹਾਂਜੀ ਹਾਂ, ਮੈਂ ਸਟੱਡੀ ਵੀ ਕੀਤੀ ਹੈ ਜੀ, ਪਹਿਲਾਂ ਪੀਟੀਈ ਕੀਤੀ ਸੀ ਉਰੋਂ। ਬਹੁਤ ਵਧੀਆ ਗਾਈਡੈਂਸ ਦਿੱਤੀ ਹੈ, ਬਹੁਤ ਵਧੀਆ ਟੀਚਰ ਨੇ ਉਰੋਂ ਦੇ, ਬਹੁਤ ਵਧੀਆ ਕੋਆਪਰੇਟਿਵ ਸਟਾਫ ਆ। ਬਹੁਤ ਬਹੁਤ thank you Raghav sir ਦਾ ਮੈਨੂੰ ਵੀਜ਼ਾ ਦੇਣ ਲਈ।
ਓਕੇ।
ਮੇਰਾ ਨਾਮ ਜੀ ਸਮਨਪ੍ਰੀਤ ਕੌਰ ਹੈ।
ਸਮਨਪ੍ਰੀਤ ਜੀ, ਜਿਹੜੇ E2 ਇੱਥੇ ਤੁਸੀਂ ਆ ਕੇ ਜਿਹੜਾ ਵੀਜ਼ਾ ਮਿਲਿਆ, ਕਦ ਦੀ ਫਲਾਈਟ ਤੁਹਾਡੀ?
ਹਾਂਜੀ। ਮੇਰੀ ਫਲਾਈਟ 9 ਤਰੀਕ ਦੀ ਹੈ, 9 ਸਤੰਬਰ।
9 ਸਤੰਬਰ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ E2 ਬਾਰੇ ਵੀ ਕਿਵੇਂ ਤੁਹਾਡੇ ਇੱਥੇ ਐਡਜਸਟ ਕੀਤੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਆਈਲੈਟਸ ਔਰ ਪੀਟੀਈ ਨਹੀਂ ਕੀਤੀ, ਮੇਰਾ ਬਿਨਾਂ ਆਈਲੈਟਸ ਔਰ ਪੀਟੀਈ ਤੋਂ ਇਹਨਾਂ ਸਰ ਨੇ ਵੀਜ਼ਾ ਦਿੱਤਾ। ਮੈਂ ਇਹੀ ਗਾਈਡ ਕਰਨਾ ਚਾਹੁੰਦੀ ਹਾਂ ਸਾਰਿਆਂ ਨੂੰ, ਤੁਸੀਂ ਸਾਰੇ E2 ਇਮੀਗ੍ਰੇਸ਼ਨ ਦੇ ਵਿੱਚ ਆਓ, ਰਾਘਵ ਸਰ ਤੋਂ ਵੀਜ਼ਾ ਲਗਵਾਓ। ਬਹੁਤ ਵਧੀਆ ਨੇ, ਬਹੁਤ ਵਧੀਆ ਸਟਾਫ ਹੈ ਇੱਥੋਂ ਦਾ ਅਤੇ ਮੈਨੂੰ ਬਹੁਤ ਘੱਟ ਟਾਈਮ ਦੇ ਵਿੱਚ ਮੈਨੂੰ ਵੀਜ਼ਾ ਦਿੱਤਾ।
ਮੇਰਾ ਨਾਮ ਸਰ ਰਵਿੰਦਰ ਸਿੰਘ ਹੈ ਅਤੇ ਮੈਂ ਧਨੌਰੀ ਤੋਂ ਹਾਂ ਜੀ। ਅਤੇ ਮੇਰਾ ਸਰ ਵੀਜ਼ਾ ਆਇਆ ਜੀ ਕੱਲ੍ਹ, ਬਟ ਹਾਲੇ ਮੈਂ ਫਲਾਈਟ ਕਰਾਉਣੀ ਹੈ।
ਤੁਹਾਡਾ ਵੀਜ਼ਾ ਕਦੋਂ ਹੈ?
ਤਾਂ ਰਾਘਵ ਸਰ ਨੇ ਮੇਰਾ ਜਿਹੜਾ ਵੀਜ਼ਾ ਕਢਵਾ ਕੇ ਦਿੱਤਾ ਬਿਨਾਂ ਆਈਲੈਟਸ ਤੋਂ। ਤਾਂ ਮੈਂ ਵੀ ਸਾਰਿਆਂ ਨੂੰ ਗਾਈਡ ਕਰਨਾ ਚਾਹੁੰਦਾ ਕਿ ਤੁਸੀਂ ਸਾਰੇ ਇੱਕ ਵਾਰੀ ਰਾਘਵ ਸਰ ਨੂੰ ਆ ਕੇ ਮਿਲੋ ਅਤੇ ਤੁਹਾਨੂੰ ਵਧੀਆ ਰਸਤੇ ਵਧੀਆ ਗਾਈਡ ਕਰਨਗੇ। Thank you.
ਹਾਂਜੀ।
ਤੇ ਕਿਸ ਤਰ੍ਹਾਂ ਕੋਈ ਪਰੇਸ਼ਾਨੀ ਨਹੀਂ, ਕਿਸ ਤਰ੍ਹਾਂ ਕੀ?
ਨਹੀਂ, ਬਹੁਤ ਵਧੀਆ ਕਰਵਾਇਆ ਜੀ। ਪਹਿਲਾਂ ਮੈਂ ਆਪਦੇ ਗਲਤ ਏਜੰਟ ਕੋਲੇ ਵਗ ਗਿਆ ਸੀ ਜਾ ਕੇ, ਉਹਨਾਂ ਨੇ ਮੇਰਾ 5 ਲੱਖ ਰੁਪਈਆ ਠੱਗ ਵੀ ਲਿਆ ਸੀ। ਇਹ ਤੋਂ ਬਾਅਦ ਮੈਨੂੰ ਇਹਦੇ ਬਾਰੇ ਦੱਸਿਆ E2 ਇਮੀਗ੍ਰੇਸ਼ਨ ਬਾਰੇ, ਅਤੇ ਇਹਨਾਂ ਨੇ ਆ ਕੇ ਸਭ ਤੋਂ ਪਹਿਲਾਂ ਕੋਈ ਪੈਸਾ ਨਹੀਂ ਲਿੱਤਾ ਹੈਗਾ ਅਤੇ ਸਾਰਾ ਵਧੀਆ ਜਲਦੀ ਤੋਂ ਜਲਦੀ ਵੀਜ਼ਾ ਲੈ ਕੇ ਦਿੱਤਾ। ਬਹੁਤ ਵਧੀਆ ਕੰਮ ਸੀਗਾ ਇਹਨਾਂ ਦਾ।
ਪੜ੍ਹਾਈ ਕਰ ਰਹੇ ਹੋ ਜੀ ਇੱਥੇ ਆਈਲੈਟਸ ਦੀ?
ਹਾਂਜੀ, ਅਜੇ ਕਰ ਰਹੇ ਹਾਂ। ਹਾਂਜੀ, PTE ਦੀ।
ਹਾਂ, ਤਾਂ ਤੁਸੀਂ ਕਿੱਥੇ ਜਾਣਾ ਚਾਹੁੰਦੇ ਹੋ?
ਆਸਟ੍ਰੇਲੀਆ।
ਆਸਟ੍ਰੇਲੀਆ ਜਾਣਾ ਹੈ?
ਹਾਂਜੀ।
ਇੱਥੇ ਨਹੀਂ ਰਹਿਣਾ?
ਨਹੀਂ, ਇੱਥੇ ਨਹੀਂ।
ਕਿਵੇਂ ਲੱਗਿਆ ਤੁਹਾਨੂੰ ਇੱਥੇ ਪੜ੍ਹਾਈ ਦਾ?
ਬਹੁਤ ਵਧੀਆ, ਇੱਥੇ ਸਾਰੇ ਟੀਚਰਸ ਬਹੁਤ ਫਰੈਂਡਲੀ ਆ ਅਤੇ ਵਧੀਆ ਸਮਝਾਉਂਦੇ ਆ।
ਜੀ।
ਅੱਛਾ, ਕੀ ਕੀਤਾ ਇੱਥੇ ਤੁਸੀਂ?
ਆਇਲਸ ਕੀਤੀ ਹੈ ਮੈਂ।
ਕਿੰਨੇ ਬੈਂਡ ਆ ਗਏ ਤੁਹਾਡੇ?
7 overall, 7 bands.
ਠੀਕ।
This is my.
Sir, ਮੇਰੇ ਕੋਲ ਅੱਜ 35 ਬੱਚਿਆਂ ਦੇ ਵੀਜ਼ਾ ਰਿਸੀਵ ਹੋਏ ਹੈ, ਜਿਸ 'ਚੋਂ ਸਾਡੇ ਕੋਲ 35 ਫਾਈਲਾਂ ਆਈਆਂ ਸੀ। ਸਾਡੇ 100% ਸਕਸੈਸ ਰੇਟ ਗਿਆ, ਜੋ ਕਿ ਮੈਂ ਨਹੀਂ ਮੰਨਦਾ ਵੀ ਕਿਸੇ ਵੀ ਸਾਡੇ ਰੀਜਨ 'ਚ ਕਿਸੇ ਵੀ ਬੰਦੇ ਦਾ ਇੰਨਾ ਸਕਸੈਸ ਰੇਟ ਗਿਆ ਹੋਏਗਾ। ਦੂਸਰੀ, ਜਿਵੇਂ ਇਸ ਫੀਲਡ 'ਚ ਬਹੁਤ ਠੱਗੀ ਠੋਰੀ ਚੱਲਦੀ ਹੈ, ਅਤੇ ਉਸ ਚੀਜ਼ ਤੋਂ ਬਚਣ ਲਈ ਅਸੀਂ ਕੀ ਕੀਤਾ ਹੋਇਆ ਕਿ ਸਾਡੇ ਜਿੰਨੇ ਵੀ ਬੱਚਿਆਂ ਦੇ ਵੀਜ਼ੇ ਆਏ ਹੈ, ਉਹਨਾਂ ਤੋਂ ਚਾਹੇ ਐਮਬੈਸੀ ਫੀਸ ਹੋਏ, ਚਾਹੇ ਫੀਸ ਹੋਏ ਕਾਲਜ ਦੀ, ਯੂਨੀਵਰਸਿਟੀ ਦੀ, ਇੱਕ ਤਾਂ ਅਸੀਂ ਉਹਨਾਂ ਨੂੰ ਗੌਰਮੈਂਟ ਯੂਨੀਵਰਸਿਟੀਜ਼ ਲੈ ਕੇ ਦੇ ਰਹੇ ਹਾਂ, ਦੂਸਰਾ ਜਿੰਨਾ ਵੀ ਪੈਸਾ ਇੰਕਲੂਡਿੰਗ ਐਮਬੈਸੀ ਫੀਸ ਅਸੀਂ ਉਹਨਾਂ ਤੋਂ ਵੀਜ਼ੇ ਤੋਂ ਬਾਅਦ ਲੈ ਰਹੇ ਹਾਂ। ਮੇਨ ਬੱਚੇ ਸਾਡੇ ਫਸਦੇ ਹੈ ਜਦੋਂ ਬੱਚਾ ਜਾਂਦਾ ਅੰਮ੍ਰਿਤਸਰ, ਜਲੰਧਰ, ਦਿੱਲੀ।
ਕਿਸ ਤਰ੍ਹਾਂ ਮਤਲਬ ਕਿਸ ਤਰ੍ਹਾਂ ਸਾਰਾ ਮਤਲਬ ਤੁਹਾਡਾ ਬਿਲਕੁਲ ਪਾਰਦਰਸ਼ੀ ਸਾਰਾ ਸਿਸਟਮ ਹੈ?
ਸਰ, ਇੱਕ ਤਾਂ ਮੈਂ ਤੁਹਾਡੇ ਆਪਣੇ ਸ਼ਹਿਰ ਦਾ ਬੱਚਾ ਹਾਂ ਨਾ, ਤੁਹਾਨੂੰ ਇੱਥੇ ਹੀ ਚੱਲਦਾ ਫਿਰਦਾ ਮਿਲ ਜੂਗਾ, ਸਾਹਮਣੇ ਸਾਡਾ ਘਰ ਹੈ। ਤਾਂ ਕਦੇ ਵੀ ਲੋਕਲ ਬੰਦਾ ਹੈ ਜਿਹੜਾ, ਉਹ ਕਦੇ ਵੀ ਫਰਾਡ ਵਾਲੀ ਸਾਈਡ ਨਹੀਂ ਜਾਏਗਾ। ਦੂਸਰਾ, ਅਸੀਂ ਲੰਬੀ ਰੇਸ ਦੇ ਘੋੜੇ ਹਾਂ ਸਰ। ਅਸੀਂ 5 ਸਾਲ ਸਾਨੂੰ ਇੱਥੇ ਹੋ ਗਏ ਅਤੇ ਅਸੀਂ ਅੱਗੇ ਇਹੀ ਕੰਮ ਕਰਨਾ, ਤਾਂ ਅਸੀਂ ਕਦੇ ਫਰਾਡ ਵੱਲ ਨਹੀਂ ਜਾਵਾਂਗੇ। ਮੇਨ ਫਰਾਡ ਬੱਚਿਆਂ ਨਾਲ ਹੁੰਦਾ ਜਦੋਂ ਬੱਚੇ ਦੂਰ ਜਾਂਦੇ ਆ, ਹੈ ਨਾ, ਬੱਚਿਆਂ ਨੂੰ ਲੱਗਦਾ ਕਿ ਸ਼ਾਇਦ ਜਲੰਧਰ ਜ਼ਿਆਦਾ ਵਧੀਆ ਕੰਮ ਹੁੰਦਾ ਹੋਏ। ਇੰਗਲਿਸ਼ 'ਚ ਕਹਾਵਤ ਹੈ ਕਿ "Grass is greener on the other side", but ਐਵੇਂ ਯੂਜੂਅਲੀ ਹੁੰਦਾ ਨਹੀਂ। ਆਪਾਂ ਨੂੰ ਲੱਗਦਾ ਵੀ ਉੱਥੇ ਸ਼ਾਇਦ ਦੂਜੇ ਪਾਸੇ ਘਾਹ ਹਰਾ ਹੈ, ਆਪਾਂ ਉੱਥੇ ਜਾਂਦੇ ਹਾਂ, ਉੱਥੇ ਲੱਗਦਾ ਨਹੀਂ, ਇਹ ਸੇਮ ਹੈ। ਐਕਚੁਅਲ 'ਚ ਕੀ ਹੈ ਕਿ ਸਾਡੇ ਲੋਕਲ ਬੰਦਾ ਜਿਹੜਾ ਹੈ, ਉਹ ਕਦੇ ਵੀ ਫਰਾਡ ਨਹੀਂ ਕਰੇਗਾ। ਦੂਸਰਾ, ਅਸੀਂ ਗਵਰਨਮੈਂਟ ਆਫ ਇੰਡੀਆ ਆਥੋਰਾਈਜ਼ਡ ਹਾਂ। ਸਾਡੇ ਕੋਲ ਤਿੰਨ ਲਾਇਸੈਂਸਿਸ ਹੈ ਜੋ ਰਿਕੁਆਇਰਡ ਹੈ। ਸਮਾਣੇ 'ਚ ਮੇਰੇ ਖਿਆਲ ਹਾਰਡਲੀ ਦੋ ਜਾਂ ਤਿੰਨ ਇਮੀਗ੍ਰੇਸ਼ਨ ਵਾਲੇ ਹੋਏਗੇ ਜਿਨ੍ਹਾਂ ਕੋਲ ਲਾਇਸੈਂਸਿਸ ਹੋਏਗੇ। ਸਭ ਤੋਂ ਬੜੀ ਗੱਲ ਇਹ ਹੈ ਕਿ ਅਸੀਂ ਜੋ ਵੀ ਪੇਮੈਂਟ ਲੈਣੀ ਹੈ, ਕੋਈ ਐਮਬੈਸੀ ਫੀਸ, ਕੋਈ ਕੁਛ ਵੀ, ਅਸੀਂ ਵੀਜ਼ੇ ਤੋਂ ਬਾਅਦ ਲੈਂਦੇ ਹਾਂ। ਅੱਜ ਵੀ ਸਾਡੇ 35 ਬੱਚਿਆਂ ਦਾ ਵੀਜ਼ਾ ਆਇਆ ਔਰ ਤੁਸੀਂ ਮਿਲੇ ਹੀ ਹੋ ਸਾਰਿਆਂ ਦੇ ਪੇਰੈਂਟਸ ਨੂੰ, ਸਭ ਬਹੁਤ ਖੁਸ਼ ਹੈ। ਕਿਸੇ ਦਾ ਵੀ 1 ਰੁਪਏ ਦਾ ਨੁਕਸਾਨ ਨਹੀਂ ਹੋਣ ਦਿੱਤਾ ਗਿਆ।
ਅੱਜ ਕਿਹੜੇ ਕਿਹੜੇ ਦੇਸ਼ ਦੇ ਵੀਜ਼ੇ ਆਏ ਸਟੂਡੈਂਟ ਦੇ?
ਸਰ, ਸਾਡੇ ਕੋਲ UK, USA, Australia ਅਤੇ ਕੈਨੇਡਾ ਦੇ ਵੀਜ਼ੇ ਆਏ ਹੈ। ਤੁਸੀਂ ਬਿਲੀਵ ਨਹੀਂ ਕਰੋਗੇ ਕਿ ਦੋ ਬੱਚੇ ਤਾਂ ਐਵੇਂ ਹੈ ਕਿ ਜਿਵੇਂ ਆਪਾਂ ਕਹਿੰਦੇ ਨਹੀਂ ਉਲਟੀ ਗੰਗਾ ਬਹੀ ਹੈ, ਦੋ ਬੱਚੇ ਤਾਂ ਪਟਿਆਲੇ ਤੋਂ ਆ ਕੇ ਇੱਥੇ ਵੀਜ਼ਾ ਲਗਵਾ ਕੇ ਗਏ ਹੈ।
ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਤੁਸੀਂ?
ਸਰ, ਮੈਂ ਲੋਕਾਂ ਨੂੰ ਇਹੀ ਸਮਝਾਉਣਾ ਚਾਹੁੰਦਾ ਕਿ ਇੱਕ ਵਾਰ ਟਰਸਟ ਕਰੋ, ਆਓ। ਇਹ ਮੈਂ ਤੁਹਾਡੇ ਸ਼ਹਿਰ ਦਾ ਬੇਟਾ ਹੋ ਕੇ ਇੱਕ ਵਿਸ਼ਵਾਸ ਦਿਲਾਨਾ ਕਿ ਤੁਹਾਡਾ ਪੈਸਾ ਨਹੀਂ ਖਰਾਬ ਹੋਣ ਦਊਂਗਾ ਔਰ ਜ਼ਿੰਮੇਵਾਰੀ ਲੈਂਦਾ ਕਿ ਤੁਹਾਨੂੰ ਵੀਜ਼ਾ ਕਢਵਾ ਕੇ ਦਊਂਗਾ।
ਠੀਕ, thank you.
Gurcharan Singh, ਪਿੰਡ ਬੰਮਣੇ ਦਾ ਰਹਿਣ ਵਾਲਾ। ਮੇਰੇ ਨਾਲ ਦੇ ਪਿੰਡ ਨਮਾਦਾਂ, ਮੁਨਸ਼ੀਵਾਲਾ, ਬੰਮਣਾ ਤੇ ਆਸ-ਪਾਸ ਦੇ ਪਿੰਡਾਂ, ਧਰਮਗੜ੍ਹ, ਕਾਫੀ ਪਿੰਡਾਂ ਦੇ ਬੱਚਿਆਂ ਦੇ ਰਿਜ਼ਲਟ ਬਹੁਤ ਵਧੀਆ ਆਏ ਨੇ। ਉਹਨਾਂ ਦੇ ਵੀਜ਼ੇ ਬੜੀ ਛੇਤੀ ਆਏ ਨੇ, ਬੜੇ ਮਤਲਬ ਫਾਸਟਲੀ ਆਏ ਨੇ ਰਿਜ਼ਲਟ ਇੱਥੇ। ਤੇ ਇਹਦੇ ਰਾਘਵ ਜੀ ਬੜਾ ਅੱਛਾ ਡੀਲ ਕਰਦੇ ਨੇ, ਲੋਕਾਂ ਨੂੰ ਗਾਈਡ ਕਰਦੇ ਨੇ ਇੱਥੇ ਬਹੁਤ ਵਧੀਆ ਤਰੀਕੇ ਦੇ ਨਾਲ। ਜਿਹਨੇ ਲੋਕ ਪਲੱਸ 2 ਤੋਂ ਬਾਅਦ ਹੁਣ ਰੁਝਾਨ ਹੈ ਬਾਹਰ ਜਾਣ ਦਾ, ਤਾਂ ਬੱਚਿਆਂ ਦੇ ਰਿਜ਼ਲਟ ਬਹੁਤ ਵਧੀਆ ਨੇ ਇੱਥੇ E2 ਇਮੀਗ੍ਰੇਸ਼ਨ ਸੈਂਟਰ ਦੇ। ਤੇ ਲੋਕ ਬੜਾ ਦੂਰੋਂ ਦੂਰੋਂ ਚੱਲ ਕੇ ਵੀ ਇੱਥੇ ਆ ਕੇ ਆਪਣੇ ਵੀਜ਼ਾ, ਜਿਨ੍ਹਾਂ ਦੇ ਵੀਜ਼ੇ ਕਿਸੇ ਕਾਰਨ ਰੁਕ ਜਾਂਦੇ ਨੇ, ਤਾਂ ਉਹ ਇੱਥੋਂ ਆ ਕੇ ਰਿਜ਼ਲਟ ਬਹੁਤ ਅੱਛੇ ਮਿਲਦੇ ਨੇ, ਬਹੁਤ ਅੱਛੀ ਡੀਲਿੰਗ ਮਿਲਦੀ।